ਕਿਦਾ ਗੁਰਦਾਸਪੁਰ ਦਾ ਰਹਿਣ ਵਾਲਾ ਆ ਸਾਡੇ ਵੀਰ ਜੀ ਨੂੰ ਸਮਾਧਰ ਕਿਸਾਨ ਨੇ ਇਹਨਾਂ ਨੇ ਤੁਗੀ ਦੀ 100 ਕਾ ਟਰਾਲੀ ਸੀ ਟਰਾਲੀ ਘਾਡੇ ਦੇ ਕੋਲ ਦੋ ਕਿੱਲੇ ਪਹਿਲੀ ਸਾਰੀ ਤੇ ਬਾਕੀ ਨਾਰ ਮੋਲ ਲਿਆ ਰੀਪਰ ਹੀ ਇਹਦੇ ਕੋਲ ਬਚਾਰੇ ਕੋਲ ਅੱਛਾ ਜੀ ਤੇ ਇਧਰੋਂ ਬੰਗਵਣੀਆਂ ਲੋ ਆਈ ਅੱਗ ਅੱਛਾ ਜੀ ਉਹ ਸਾਰੀ ਸਾਡੇ ਨੂੰ ਅੱਗ ਪੈ ਗਈ ਤੇ ਬੁਝਾਈ ਨਹੀਂ ਗਈ ਤੇ ਉਹ ਸਾਰੀ ਦੀ ਸਾਰੀ ਤੁਰੀ ਜਿਹੜੀ ਆ ਉਹ ਸੜ ਕੇ ਸੁਆਹ ਗਈ ਹੈ ਨਾ ਚੁੰਦੇ ਬ੍ਰਿਗੇਡ ਵੀ ਆਈ ਆ ਹਾਂਜੀ ਮੌਕੇ ਤੇ ਹੀ ਹਾਂਜੀ ਅਸੀਂ ਇਹ ਮੰਗ ਕਰਦੇ ਆ ਡੀਸੀ ਸਾਹਿਬ ਤੋਂ ਵੀ ਇਹ ਮਾਧਰ ਕਿਸਾਨਿਆਂ ਇਹਦੀ ਵੱਸ ਵਾਦ ਜਿਹੜੀ ਆ ਮਸਤ ਕੀ ਦੀ ਜੀ ਬਈ ਇਹੋ ਹੀ ਆ ਜੀ ਗੱਲ ਬੰਗਵਾਲੀਆਂ ਨੂੰ ਅੱਗ ਆਈ ਆ ਹਾਂਜੀ ਤੇ ਅਸੀਂ ਪਿੰਡੋਂ ਆਉਂਦੇ ਆ ਤੇ ਆਉਂਦਿਆਂ ਨੂੰ ਛੱਡਨ ਵਾਗ ਲੱਗੀ ਆ ਤੇ 100 110 ਹੁਣ 120 ਵਾਲੀਆਂ ਹੁਣ ਇੱਥੇ ਕੀ ਆ ਇਹ ਨਾੜ ਮੁੱਲ ਲਿਆ ਜੀ ਨਾੜ ਮੁੱਲ ਲਿਆ ਸਾਰੀ ਲੂਸ ਗਈ ਹੈ ਜੀ ਸਾਰੀ ਲੂਸ ਗਈ ਗਰੀਬ ਦੀ ਕੋਈ ਸਹਾਇਤਾ ਕਰੀ ਜਾਏ ਤੇ ਹੁਣ ਵੀ ਹੋਣੀ ਕਿਤੇ ਕੋਈ ਰਿਸ਼ਤੇਦਾਰ ਕੋਈ ਮੰਗੇਣੀ ਪੈਣੀ ਹੈ ਚਾਹੇ ਕਿਤੇ ਮੋਢ ਲੈਣੀ ਕੋਈ ਭਾਵੀਆਂ ਪੰਨੀਆਂ ਮਿੰਡਾ ਪਹੁੰਚ ਗਏ ਆ ਤੇ ਮੇਰਾ ਨਾਮ ਸਾਗਰ ਸ਼ਰਮਾ ਵਾ ਨਾਲ ਮੇਰੇ ਫਾਇਰਮੈਨਾ ਸੰਦੀਪ ਸਿੰਘ ਤੇ ਡਰਾਈਵਰ ਹੈ ਪ੍ਰਦੀਪ ਕੁਮਾਰ ਤੇ ਮੌਕੇ ਤੇ ਆਪਾਂ ਪਹੁੰਚ ਗਏ ਆ ਜੱਡੀਆਂ ਆਪਾਂ ਲਾ ਰਹੇ ਆ ਬਾਰ-ਬਾਰ ਪਾਣੀ ਮਾਰ ਰਹੇ ਆ ਤੇ ਕਾਬੂ ਪਾ ਰਹੇ ਆ ਅੱਗ ਬਹੁਤ ਜ਼ਿਆਦਾ ਵਾ ਸਾਰੇ ਨੁਕਸਾਨ ਹੋ ਗਿਆ ਨੁਕਸਾਨ ਬਹੁਤ ਹੋ ਗਿਆ ਕਿੰਨੀਆਂ ਟਰਾਲੀਆਂ ਨੁਕਸਾਨ ਹੋਇਆ ਜੀ ਜੀ ਆਧੀ ਹੈ ਜੀ ਉਹ ਬੋਰ ਨਾ ਖਾਣ ਉਹ ਤੂੰ ਆਪਾਂ 20-25 ਮਿੰਟਾਂ 'ਚ ਭਾਜੀ ਪਹੁੰਚ ਗਏ ਜਿੰਨੀ ਜਲਦੀ ਆ ਸਕਦੇ ਸੀ ਆ ਆ